ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵਧੀਆ ਹਾਂ ਜੀ। ਤੇ ਅੱਜ ਹੈ ਮੇਰਾ ਦਿਨ, ਮਤਲਬ ਮੇਰਾ ਬਰਥਡੇ ਵਾਲਾ ਦਿਨ। ਤੇ ਆਪਨੇ ਕੱਲ ਰਾਤ ਵਾਲੀ ਵੀਡੀਓ ਦੇਖੀ ਹੋਏਗੀ, ਜਿਸ ਮੈਂ ਰਾਤੀ ਵਾਲਾ ਕੇਕ ਕੱਟਿਆ ਸੀ, ਸਰਦਾਰ ਜੀ ਨੇ ਸਰਪ੍ਰਾਈਜ਼ ਦਿੱਤਾ ਸੀ ਆ ਕੇ। ਤੇ ਬਸ ਜੀ, ਇਸ ਤੋਂ ਅੱਜ ਮੇਰਾ ਬਰਥਡੇ ਹੈ, ਅੱਜ 6 ਦਸੰਬਰ ਹੈ। ਤੇ ਬਸ ਜੀ, ਤੇ ਹੁਣ ਹੋ ਰਿਹਾ ਜੀ ਸਾਡਾ ਸਵੇਰ ਦਾ ਨਾਸ਼ਤਾ ਪਾਣੀ ਦੀ ਤਿਆਰੀ। ਤੇ ਸਰਦਾਰ ਜੀ ਕਹਿ ਰਹੇ ਸੀ ਨਾਸ਼ਤਾ, ਲੰਚ, ਡਿਨਰ ਸਭ ਬਾਹਰੋਂ ਆਏਗਾ, ਤੇ ਮੈਂ ਕਿਹਾ ਨਹੀਂ, ਸਿਰਫ ਨਾਸ਼ਤਾ ਬਾਹਰੋਂ ਲਿਆਓ। ਜਿਵੇਂ ਨਾਸ਼ਤਾ ਔਰ ਲੰਚ ਇਕੱਠਾ ਹੀ ਹੋ ਗਿਆ, ਲੇਟ ਹੀ ਉੱਠੇ ਹਾਂ, ਰਾਤੀ ਲੇਟ ਸੁੱਤੇ ਸੀ, ਗੱਲਾਂ ਵੱਲਾਂ ਚੱਲਦੀ ਰਹੀਆਂ ਘਰ ਦੀਆਂ ਸਭ ਦੀਆਂ, ਤੇ ਫਿਰ ਉਸ ਤੋਂ ਬਾਅਦ ਫਿਰ ਉੱਠੇ ਲੇਟ ਹੀ ਹਾਂ। ਤੇ ਬਸ ਹੁਣ ਮੈਂ ਚਾਹ ਬਣਾ ਰਹੀ ਹਾਂ ਤੇ ਨਾਲ ਨਾਲ ਸਰਦਾਰ ਜੀ ਲਿਆਣਗੇ ਛੋਲੇ ਭਟੂਰੇ ਕੁਲਚਾ ਠੇਕਾ ਤੋਂ ਜਾ ਕੇ। ਤੇ ਨੀਚੇ ਇਧਰ ਕੁਲਚਾ ਠੇਕਾ ਹੈਗਾ, ਉਧਰ ਛੋਲੇ ਭਟੂਰੇ ਵਗੈਰਾ ਸਭ ਮਿਲਦਾ ਹੈ, ਤੇ ਉਹ ਲੈ ਕੇ ਆਣਗੇ। ਤੇ ਇਧਰ ਮੈਂ ਚਾਹ ਧਰ ਲਈ ਹੈ ਤੇ ਨਾਲ ਨਾਲ ਮੈਂ ਸ਼ਾਹੀ ਪਨੀਰ ਤਿਆਰੀ ਕਰ ਰਹੀ ਹਾਂ। ਤੇ ਮੈਂ ਕਹਿ ਰਹੀ ਸਾਂ ਮੈਂ ਇੱਕ ਸਬਜ਼ੀ ਨਾ ਬਣਾ ਦਾਂਗੀ, ਤੇ ਫਿਰ ਭਾਵੇਂ ਤੁਸੀਂ ਰੋਟੀ ਦੁਪਹਿਰ ਦੀ ਖਾਣਾ ਜਾਂ ਸ਼ਾਮ ਦੀ ਖਾਣਾ, ਜਿਵੇਂ ਵੀ ਖਾਣਾ, ਇੱਕ ਸਬਜ਼ੀ ਮੈਂ ਰੈਡੀ ਕਰਾਂਗੀ। ਤੇ ਮੈਂ ਟਮਾਟਰ ਲੈ ਲਏ ਨੇ, ਤੇ ਨਾਲ ਪਿਆਜ਼ ਹੈ, ਨਾਲ ਟੁਕੜਾ ਅਦਰਕ ਦਾ, ਤਿੰਨ ਚਾਰ ਹਰੀ ਮਿਰਚਾਂ ਤੇ ਨਾਲ ਕਾਜੂ। ਇਹ ਸਾਰਾ ਸਮਾਨ ਮੈਂ ਉਬਾਲ ਲਾਂਗੀ।
A few minutes later.
ਤੇ ਬਸ ਜੀ, ਹੁਣ ਸਰਦਾਰ ਜੀ ਲੈ ਆਏ ਨੇ ਨਾਸ਼ਤਾ। ਬਿਲਕੁਲ ਨੀਚੇ ਹੀ ਹੈ ਮਾਰਕੀਟ ਦੇ ਅੰਦਰ, ਕੁਲਚਾ ਠੇਕਾ ਦੇ ਨਾਮ ਤੇ ਹੈਗਾ। ਇਹਦੇ ਕੋਲ ਕੁਲਚੇ ਵੀ ਮਿਲਦੇ ਨੇ, ਛੋਲੇ ਭਟੂਰੇ ਮਿਲਦੇ ਨੇ, ਸਭ ਮਿਲਦੇ ਨੇ। ਤੇ ਸਰਦਾਰ ਜੀ ਲਿਆਏ ਨੇ ਇੱਕ ਪਲੇਟ ਆਪਣੇ ਵਾਸਤੇ ਕੁਲਚਾ ਤੇ ਨਾਲ ਛੋਲੇ, ਤੇ ਇੱਕ ਬਾਕੀ ਦੋ ਪਲੇਟ ਲਿਆਏ ਨੇ ਛੋਲੇ ਭਟੂਰੇ, ਠੀਕ ਹੈ। ਤੇ ਬੇਟਾ ਔਰ ਮੈਂ ਖਾਂਗੇ ਛੋਲੇ ਭਟੂਰੇ, ਤੇ ਸਰਦਾਰ ਜੀ ਖਾਣਗੇ ਆਪਣਾ ਗੋਭੀ ਨਾਨ ਆਲੂ ਵਾਲਾ ਜੋ ਕੁਲਚਾ ਹੁੰਦਾ ਨਾ, ਮਿਕਸ ਵਾਲਾ, ਪਨੀਰ ਵਗੈਰਾ ਸਭ, ਉਹ ਕੁਲਚਾ। ਉਹ ਕੁਲਚਾ ਇਹਦੇ 'ਚ ਹੈ, ਇਹ ਵਾਲੇ ਡੱਬੇ 'ਚ, ਤੇ ਜੋ ਪੋਲੀਥੀਨ ਔਰ ਅਲੱਗ ਤੋਂ ਪਿਆ, ਉਹ ਛੋਲੇ ਭਟੂਰੇ ਨੇ। ਤੇ ਬਸ ਮੈਂ ਖੋਲ ਦਾਂਗੀ, ਇਹ ਸਰਦਾਰ ਜੀ ਖਾਣਗੇ, ਤੇ ਨਾਲ ਨਾਲ ਬਸ ਮੁੰਡਾ ਰੌਨਕ ਨੂੰ ਦਾਂਗੀ, ਉਹ ਵੀ ਖਾਏਗਾ ਛੋਲੇ ਭਟੂਰੇ। ਤੇ ਸਭ ਦਾ ਮੈਂ ਇਧਰ ਮਤਲਬ ਲੰਚ ਔਰ ਨਾਸ਼ਤਾ ਇਕੱਠਾ ਹੀ ਲਗਾ ਦਾਂਗੀ। ਤੇ ਮੈਂ ਆਪ ਨੂੰ ਦਿਖਾਨੀ ਹਾਂ ਕਿਵੇਂ ਦਾ ਕੁਲਚਾ ਹੁੰਦਾ, ਇੱਕਦਮ ਕਰਾਰਾ ਕੁਲਚਾ ਹੁੰਦਾ, ਜਿਵੇਂ ਅੰਮ੍ਰਿਤਸਰੀ ਕੁਲਚਾ ਹੁੰਦਾ ਨਾ, ਇਹ ਵਾਲਾ। ਦੇਖੋ ਸਰਦਾਰ ਜੀ ਖਾ ਰਹੇ ਨਾ, ਇਹ ਅੰਮ੍ਰਿਤਸਰੀ ਕੁਲਚਾ ਟਾਈਪ ਹੁੰਦਾ ਹੈ, ਠੀਕ ਹੈ ਜੀ। ਤੇ ਨਾਲ ਛੋਲੇ ਭਟੂਰੇ ਤਾਂ ਆਪ ਨੂੰ ਪਤਾ ਹੀ ਹੈ ਛੋਲੇ ਭਟੂਰੇ ਕਿਵੇਂ ਦੇ ਹੁੰਦੇ ਨੇ, ਠੀਕ ਹੈ ਜੀ।
1 hour later.
ਤੇ ਬਸ ਜੀ, ਹੁਣ ਜੱਸ ਤਿਆਰ ਹੋ ਗਿਆ ਸੀ, ਉਹ ਨੀਚੇ ਜਾ ਰਿਹਾ। ਉਹ ਨੀਚੇ ਕੀ ਕਰਨ ਜਾ ਰਿਹਾ? ਉਹ ਨੀਚੇ ਜਾ ਰਿਹਾ ਆਪਣਾ ਸਰਪ੍ਰਾਈਜ਼ ਸਾਈਕਲ ਲੈਣੇ। ਬਰਥਡੇ ਉਹਦੀ ਮੰਮੀ ਦਾ ਹੈ ਤੇ ਗਿਫਟ ਉਹ ਲਏਗਾ। ਇਧਰ ਉਲਟਾ ਚੱਲ ਰਿਹਾ ਸਭ ਕੁਝ। ਤੇ ਚਲੋ ਜੀ, ਚੱਲਨੇ ਆਂ ਨੀਚੇ ਤੇ ਪਹਿਲੇ ਲੈ ਕੇ ਆਨੇ ਆਂ ਜੱਸ ਦੀ ਸਾਈਕਲ, ਠੀਕ ਹੈ ਜੀ, ਕਿਉਂਕਿ ਉਹਨੇ ਬਹੁਤ ਦਿਨ ਤੋਂ ਛੇੜ ਪਾ ਰੱਖੀ ਆਪਣੇ ਪਾਪਾ ਨੂੰ, ਮਤਲਬ ਅੱਜ ਤੋਂ 6 ਮਹੀਨੇ ਪਹਿਲੇ ਦਾ ਉਹਨੇ, ਨੀਚੇ ਬੱਚੇ ਸਾਈਕਲ ਚਲਾਉਂਦੇ ਨੇ, ਉਹਨੂੰ ਆਵਾਜ਼ਾਂ ਆਉਂਦੀਆਂ ਨੇ ਤੇ ਉਹ ਫਿਰ ਛਿੜਦਾ ਹੈ ਕਿ ਮੈਨੂੰ ਵੀ ਸਾਈਕਲ ਲੈ ਕੇ ਦਿਓ। ਤੇ ਚਲੋ ਜੀ, ਫਿਰ ਅੱਜ ਉਹਨੂੰ ਸਾਈਕਲ ਲੈ ਹੀ ਦਿੰਦੇ ਹਾਂ। ਤੇ ਇਧਰ ਕੁਛ ਸੁਸਾਇਟੀ ਦਾ ਕੰਮ ਚੱਲ ਰਿਹਾ ਸੀ, ਇਲੈਕਟ੍ਰੀਸ਼ਨ ਦਾ, ਪਤਾ ਨਹੀਂ ਕੀ ਕੰਮ ਚੱਲ ਰਿਹਾ ਸੀ, ਮੈਂ ਤਾਂ ਬਾਹਰ ਨਿਕਲੀ, ਮੈਨੂੰ ਤਾਂ ਪਤਾ ਚੱਲਿਆ। ਠੀਕ ਹੈ ਜੀ।
ਤੇ ਚਲੋ ਜੀ, ਹੁਣ ਚੱਲਦੇ ਹਾਂ ਜੱਸ ਦੀ ਸਾਈਕਲ ਲੈਣ। ਅਸੀਂ ਸੁਸਾਇਟੀ ਤੋਂ ਬਾਹਰ ਜਾ ਰਹੇ ਹਾਂ, ਬਾਹਰ ਨਿਕਲ ਗਏ ਹਾਂ ਤੇ ਸਾਈਕਲ ਵਾਲੀ ਦੁਕਾਨ ਤੇ ਵੀ ਜਾ ਕੇ ਮੈਂ ਆਪ ਨੂੰ ਦਿਖਾਵਾਂਗੀ ਜੱਸ ਨੇ ਕਿਹੜੀ ਪਸੰਦ ਕੀਤੀ ਹੈ। ਤੇ ਇਧਰ ਤੇ ਸਭ ਕੁਝ ਉਲਟਾ ਹੋ ਰਿਹਾ ਹੈ ਕਿ ਮੈਨੂੰ ਗਿਫਟ ਮਿਲਣਾ ਚਾਹੀਦਾ ਹੈ ਤੇ ਜੱਸ ਨੂੰ ਗਿਫਟ ਮਿਲ ਰਿਹਾ ਹੈ। ਦੇਖੋ, ਅਸੀਂ ਇਹ VIP road ਤੇ ਹੀ ਹੈਗੀ ਹੈ ਸਾਈਕਲ ਦੀ ਦੁਕਾਨ, ਤੇ ਅਸੀਂ ਉਧਰ ਆ ਗਏ ਹਾਂ। ਤੇ ਇਹ ਅੱਛੀ ਦੁਕਾਨ ਹੈ ਸਾਈਕਲ ਦੀ। ਦੇਖੋ, ਹਰ ਤਰ੍ਹਾਂ ਦੀ ਸਾਈਕਲ ਹੈ, ਵੱਡੀ, ਛੋਟੀ, ਜਿਸ ਟਾਈਪ ਦੀ ਵੀ ਆਪ ਨੂੰ ਚਾਹੀਦੀ ਹੋਏਗੀ। ਤੇ ਅਸੀਂ ਜੱਸ ਵਾਸਤੇ ਥੋੜ੍ਹੀ ਵੱਡੀ ਸਾਈਕਲ ਲਿੱਤੀ ਹੈ ਕਿ ਉਹ ਬਾਰ-ਬਾਰ ਫਿਰ ਜਿੱਦ ਕਰੇਗਾ ਕਿ ਛੋਟੀ ਲਾਂਗੇ ਤੇ ਫਿਰ ਕਹੇਗਾ ਵੱਡੀ ਲੈ ਕੇ ਦਿਓ। ਤੇ ਅਸੀਂ ਨਾਰਮਲ ਸਾਈਜ਼ ਥੋੜ੍ਹੀ ਵੱਡੀ ਸਾਈਕਲ ਲੈ ਲਈ ਉਹਦੇ ਵਾਸਤੇ। ਤੇ ਬਸ ਜੀ, ਤੇ ਹੁਣ ਸਾਈਕਲ ਦੀ ਦੁਕਾਨ ਤੇ ਖੜ੍ਹੇ ਹਾਂ। ਸਰਦਾਰ ਜੀ, ਤੁਹਾਨੂੰ ਪਤਾ ਹੈ, ਦਿੱਲੀ ਵਾਲੇ ਬੰਦੇ ਆਪਣਾ ਰੇਟ ਲਗਵਾਉਂਦੇ ਨੇ ਹਰ ਚੀਜ਼ ਦਾ। ਉਹਨਾਂ ਨੂੰ ਮਤਲਬ ਬਿਜ਼ਨਸਮੈਨ ਨੂੰ ਤੇ ਸਭ ਪਤਾ ਹੁੰਦਾ ਹੈ ਕਿ ਕੋਈ ਚੀਜ਼ ਕਿਵੇਂ ਹੈ, ਕੋਈ ਚੀਜ਼ ਕਿਵੇਂ ਹੈ। ਹਜੇ ਮੈਨੂੰ ਇੰਨਾ ਨਹੀਂ ਪਤਾ ਤੇ ਸਰਦਾਰ ਜੀ ਹੀ ਇਹ ਸਾਰੇ ਕੰਮ ਕਰਦੇ ਨੇ। ਜਦੋਂ ਸਰਦਾਰ ਜੀ ਆਉਂਦੇ ਨਾ, ਉਦੋਂ ਹੀ ਮੈਂ ਜ਼ਿਆਦਾਤਰ ਸਮਾਨ ਲੈਣ ਜਾਂਦੀ ਹਾਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਸਮਾਨ ਦੀ ਸਮਝ ਹੈ ਲੈਣ ਦੀ, ਮੈਨੂੰ ਨਹੀਂ ਹੈ। ਮੈਨੂੰ ਤੇ ਕੋਈ ਜਿਸ ਰੇਟ ਤੇ ਦੇਗਾ ਨਾ, ਮੈਂ ਉਸੇ ਰੇਟ ਤੇ ਲਿਆਂਗੀ, ਲੇਕਿਨ ਸਰਦਾਰ ਜੀ ਨੂੰ ਸਭ ਕੁਝ ਬਾਰਗਨਿੰਗ ਵਗੈਰਾ ਸਭ ਕਰਨੀ ਆਉਂਦੀ, ਮੈਨੂੰ ਨਹੀਂ ਆਉਂਦੀ। ਤੇ ਸਰਦਾਰ ਜੀ ਫਿਰ ਲੱਗੇ ਹੋਏ ਨੇ, ਹੁਣ ਆਪਣਾ ਸਾਈਕਲ ਪੂਰੀ ਚੈੱਕ ਕਰ ਰਹੇ ਨੇ, ਸਾਈਕਲ 'ਚ ਕੀ ਕੁਝ ਫਿੱਟ ਕਰਵਾਉਣਾ ਹੈ, ਕੀ ਕੀ ਸਾਈਕਲ ਤੇ ਲਗਵਾਉਣਾ ਹੈ, ਕਿਉਂਕਿ ਸਾਈਕਲ ਤੇ ਸਾਈਡਾਂ ਵੀ ਲਗਵਾਉਣੀਆਂ ਨੇ, ਕਿਉਂਕਿ ਜੱਸ ਇੰਨੀ ਵੱਡੀ ਸਾਈਕਲ ਨਹੀਂ ਚਲਾ ਸਕਦਾ ਨਾ, ਤੇ ਜੋ ਸਾਈਡਾਂ ਹੁੰਦੀਆਂ ਨਾ, ਉਹ ਵੀ ਲਗਵਾਉਣੀਆਂ ਨੇ ਜੱਸ ਵਾਸਤੇ। ਤੇ ਉਹਦੇ ਵਾਸਤੇ ਸਰਦਾਰ ਜੀ ਉਹ ਗੱਲ ਕਰ ਰਹੇ ਨੇ ਕਿ ਸਾਈਡਾਂ ਵਿੱਚ ਹੋਣਗੀਆਂ ਜਾਂ ਅਲੱਗ ਤੋਂ ਹੋਣਗੀਆਂ, ਉਹ ਸਾਰੀ ਗੱਲ ਸਰਦਾਰ ਜੀ ਨੇ ਕੀਤੀ ਹੈ। ਤੇ ਨਾ ਨਾ ਕਰਦੇ ਇਹ ਸਾਈਕਲ ਸਾਨੂੰ ਪੈ ਗਈ ਹੈ 7000 ਦੇ ਆਸ-ਪਾਸ, ਠੀਕ ਹੈ। ਤੇ ਚਲੋ ਜੀ, ਕੋਈ ਨਹੀਂ, ਬੱਚੇ ਦੀ ਚੀਜ਼ ਸੀ, ਬੱਚੇ ਨੇ ਲੈਣੀ ਸੀ। ਸਾਈਕਲ ਵੱਡੀ ਹੈ, ਤੇ ਅੱਗੇ ਥੋੜ੍ਹਾ ਹੋਰ ਵੱਡਾ ਹੋ ਜਾਏਗਾ ਨਾ, ਤੇ ਹੋਰ ਵੱਡੀ ਹੋ ਸਕਦੀ ਹੈ, ਸੀਟ ਉੱਚੀ ਹੋ ਜਾਏਗੀ। ਤੇ ਇਸ ਕਰਕੇ ਫਿਰ ਉਹ ਆਪਣੇ ਹਿਸਾਬ ਨਾਲ ਸਰਦਾਰ ਜੀ ਨੇ ਸਭ ਆਪਣਾ ਰੇਟ ਰੂਟ ਲਗਵਾ ਕੇ ਸਾਈਕਲ ਲਿੱਤੀ ਹੈ, ਔਰ ਲਿੱਤੀ ਵੀ ਟਾਟਾ ਕੰਪਨੀ ਦੀ ਹੈ, ਲੋਕਲ ਨਹੀਂ।
A few minutes later.
ਤੇ ਬਸ ਜੀ, ਹੁਣ ਅਸੀਂ ਆ ਗਏ ਮੋਬਾਈਲ ਵਾਲੀ ਦੁਕਾਨ ਤੇ, ਕਿਉਂਕਿ ਮੇਰੇ ਫੋਨ ਦਾ ਸਾਰਾ ਉੱਪਰ ਟੈਂਪਰ ਖਰਾਬ ਹੋ ਰਿਹਾ ਸੀ, ਕਵਰ ਖਰਾਬ ਹੋ ਰਿਹਾ ਸੀ। ਸਰਦਾਰ ਜੀ ਵੀ ਜਾਂਦੇ ਆਉਂਦੇ ਨੇ ਬਾਹਰ, ਤੇ ਉਹਨਾਂ ਦਾ ਵੀ ਫੋਨ ਦੇ ਉੱਪਰ ਨਾ ਟੈਂਪਰ ਸਾਰਾ ਗਿਰ ਗਿਰ ਕੇ ਖਰਾਬ ਹੋ ਗਿਆ। ਉਹਨਾਂ ਨੂੰ ਦਿੱਲੀ ਟਾਈਮ ਨਹੀਂ ਮਿਲਦਾ ਕਿ ਉਹ ਆਪਣਾ ਕੁਝ ਕੰਮ ਕਰਵਾ ਸਕਣ, ਤੇ ਉਹ ਇੱਧਰ ਆਏ ਸਨ। ਤੇ ਬਸ ਫਿਰ ਇੱਧਰ ਹੁਣ ਜੋ ਜੋ ਸਮਾਨ ਮੈਂ ਲੈ ਰਹੀ ਹਾਂ ਤੇ ਮੈਂ ਆਪ ਨੂੰ ਘਰ ਜਾ ਕੇ ਦਿਖਾਵਾਂਗੀ। ਤੇ ਬਸ ਇੱਧਰ ਉੱਧਰ ਨਾ ਸਾਹਮਣੇ ਉਹ ਲੱਗ ਰਿਹਾ, ਉਹ ਦੇਖੋ, ਉਹ ਭਈਆ ਟੈਂਪਰ ਚੇਂਜ ਕਰ ਰਹੇ ਨੇ, ਉਹ ਸਾਰਾ ਉਹ ਸਭ ਕਰਨਗੇ। ਤੇ ਬਸ ਫਿਰ ਉਸ ਤੋਂ ਬਾਅਦ ਅਸੀਂ ਘਰ ਜਾਵਾਂਗੇ। ਤੇ ਜੋ ਜੋ ਚੀਜ਼ਾਂ ਇੱਧਰੋਂ ਲੈਣੀਆਂ ਸਨ, ਰੌਨਕ ਨੇ ਆਪਣਾ ਸਪੀਕਰ ਵਗੈਰਾ ਕੁਛ ਲੈਣਾ ਸੀ, ਤੇ ਸਭ ਛੋਟੇ ਮੋਟੇ ਕੰਮ ਨਾ ਸਰਦਾਰ ਜੀ ਦੇ ਆਉਣ ਤੇ ਹੀ ਹੁੰਦੇ ਨੇ, ਐਵੇਂ ਨਹੀਂ ਹੋ ਸਕਦੇ।
A few minutes later.
ਤੇ ਬਸ ਜੀ, ਹੁਣ ਅਸੀਂ ਆ ਗਏ ਹਾਂ ਘਰ। ਤੇ ਇਹ ਜੀ ਲਿਫਟ ਤੋਂ ਨਾ ਉੱਪਰ ਸਾਈਕਲ ਲਿਜਾਣੀ ਹੈ ਤੇ ਰੌਨਕ ਲਿਜਾਏਗਾ, ਉਹ ਲੈ ਕੇ ਆਏਗਾ, ਜਾਂ ਤੇ ਸਟੇਅਰਸ ਤੋਂ ਲੈ ਕੇ ਆਏਗਾ ਜਾਂ ਫਿਰ ਲਿਫਟ ਤੋਂ ਲੈ ਕੇ ਆਏਗਾ। ਮੈਂ ਤੇ ਸਟੇਅਰਸ ਤੋਂ ਹੀ ਕਿਹਾ ਸੀ, ਮੈਂ ਕਿਹਾ ਸਟੇਅਰਸ ਤੋਂ ਹੀ ਲਿਆ, ਲਿਫਟ ਵਿੱਚ ਨਾ, ਲਿਫਟ ਛੋਟੀ ਹੈ, ਸਾਈਕਲ ਦਾ ਸਾਈਜ਼ ਵੱਡਾ ਹੈ, ਸਾਈਕਲ ਨੂੰ ਉੱਪਰ ਉਲਟੀ ਖੜ੍ਹੀ ਕਰਨੀ ਪਏਗੀ ਤੇ ਤਾਂ ਸਾਈਕਲ ਆਏਗੀ। ਤੇ ਮੈਂ ਇਹਨੂੰ ਕਿਹਾ ਸੀ, ਤੂੰ ਸਟੇਅਰਸ ਤੋਂ ਹੀ ਲਿਆ, ਅਸੀਂ ਉੱਪਰ ਚੱਲਦੇ ਹਾਂ। ਤੇ ਇਹ ਦੇਖੋ, ਇਹ ਮੇਰਾ ਫੋਨ ਦਾ ਕਵਰ ਉਤਰਿਆ ਹੋਇਆ ਨਾ, ਤੇ ਇਹ ਹੁਣ ਮੈਂ ਘਰ ਜਾ ਕੇ ਦੂਜਾ ਕਵਰ ਲਾਵਾਂਗੀ। ਉਹਨਾਂ ਟੈਂਪਰ ਜਿਹੜਾ ਦੂਜਾ ਹੁੰਦਾ ਨਾ, ਮਤਲਬ ਜੋ ਓਰੀਜਨਲ ਟੈਂਪਰ ਹੁੰਦਾ ਹੈ, ਅਸੀਂ ਉਹ ਲਗਵਾਇਆ ਹੈ ਤਾਂ ਕਿ ਫੋਨ ਜੱਸ ਕੋਲ ਬਹੁਤ ਗਿਰਦਾ ਹੈ ਨਾ, ਤੇ ਫਿਰ ਫੋਨ ਦੇ ਉੱਪਰ ਕੁਛ ਹਾਰਮ ਨਹੀਂ ਹੋਣਾ ਚਾਹੀਦਾ ਨਾ, ਡਿਸਪਲੇ ਵਗੈਰਾ ਕੁਛ ਨਹੀਂ ਹੋਣੀ ਚਾਹੀਦੀ ਉਹਨੂੰ। ਤੇ ਇਸ ਕਰਕੇ। ਤੇ ਬਸ ਜੀ, ਇਹ ਆਪਣਾ ਇੱਕ ਹੋਰ ਲੈ ਕੇ ਆਇਆ ਪਾਰਟੀ ਬੰਪਰ। ਕੱਲ੍ਹ ਇਹਨੇ ਦੋ ਫੋੜੇ ਸਨ, ਅੱਜ ਇਹ ਇੱਕ ਹੋਰ ਲੈ ਆਇਆ ਵੇ ਕਿ ਮੇਰੀ ਸਾਈਕਲ ਆ ਰਹੀ ਹੈ, ਪਰ ਇਹਨੇ ਫੋੜਿਆ ਨਹੀਂ। ਕਹਿ ਰਿਹਾ, "मैं इसको ना ਨਹੀਂ ਕਰੂੰਗਾ, ਫੋੜੂੰਗਾ ਨਹੀਂ, ਰੱਖੂੰਗਾ ਆਪਣੇ ਪਾਸ।" ਤੇ ਮੈਂ ਕਿਹਾ, "ਠੀਕ ਹੈ, ਚੱਲ, ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ।" ਤੇ ਬਸ ਜੀ, ਇਹਦੀ ਸਾਈਕਲ ਆ ਰਹੀ ਉੱਪਰ ਤੇ ਇਹ ਬਹੁਤ ਖੁਸ਼ ਹੈ। ਤੇ ਬਸ ਮੈਂ ਕਹਿੰਦੀ ਹਾਂ, ਬੱਚਿਆਂ ਦੀ ਰੀਝਾਂ ਐਵੇਂ ਹੀ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਸਭ ਦੀਆਂ, ਜਿਵੇਂ ਜੱਸ ਦੀ ਪੂਰੀਆਂ ਹੁੰਦੀਆਂ ਨੇ। ਤੇ ਜੱਸ ਲਈ ਉਹਦੇ ਪਾਪਾ ਹਰ ਟਾਈਮ ਅਪ ਟੂ ਡੇਟ, ਮਤਲਬ ਇੱਕਦਮ ਤਿਆਰ ਖੜੇ ਹੁੰਦੇ ਨੇ। ਬਸ ਉਹਨੇ ਮੂੰਹ ਚੋਂ ਗੱਲ ਕੱਢਣੀ ਹੈ ਤੇ ਇਹਨਾਂ ਨੂੰ ਭਾਵੇਂ ਥੋੜ੍ਹਾ ਟਾਈਮ ਲੱਗ ਜਾਏ, ਮਗਰ ਇਹ ਪੂਰੀ ਕਰ ਦਿੰਦੇ ਨੇ ਉਹਦੇ ਵਾਸਤੇ। ਤੇ ਹਜੇ ਰੌਣਕ ਵਾਸਤੇ ਉਹ ਸੋਚਦੇ ਨੇ, ਮਗਰ ਉਹ ਜੱਸ ਲਈ ਤਾਂ ਉਹ ਫਟਾਫਟ ਗੱਲ ਪੂਰੀ ਕਰਦੇ ਨੇ। ਔਰ ਜੱਸ ਦੀ ਤੇ ਉਹਦੀ ਚੀਜ਼ਾਂ ਐਵੇਂ ਪੂਰੀ ਕਰਦੇ ਨੇ, ਉਹ ਬਹੁਤ ਲਾਡਲਾ ਹੈ। ਕਹਿੰਦੇ ਨਾ, ਛੋਟਾ ਬੱਚਾ ਘਰ ਦਾ ਬਹੁਤ ਲਾਡਲਾ ਹੁੰਦਾ ਹੈ, ਤੇ ਉਹ ਜੱਸ ਬਹੁਤ ਲਾਡਲਾ ਹੈ। ਤੇ ਬਸ ਜੀ, ਹੁਣ ਉਸ ਤੋਂ ਬਾਅਦ ਜੀ ਇਹ ਸਾਈਕਲ ਆ ਗਈ ਹੈ ਤੇ ਹੁਣ ਇਹ ਸਾਈਕਲ ਨਾਲ ਕਰਨਗੇ ਮਸਤੀ ਤੇ ਮੈਂ ਕਰਾਂਗੀ ਆਪਣਾ ਕੰਮ, ਕਿਉਂਕਿ ਮੈਂ ਸਬਜ਼ੀ ਬਣਾਉਣੀ ਹੈ, ਸ਼ਾਮ ਪੈ ਗਈ ਹੈ। ਇਸ ਤੋਂ ਬਾਅਦ ਅਜੇ ਤੁਹਾਨੂੰ ਪਤਾ ਹੈ, ਸਰਦਾਰ ਜੀ ਗਿਣ ਚੁਣ ਕੇ 2 ਜਾਂ 3 ਦਿਨ ਲਈ ਆਉਂਦੇ ਨੇ, ਇਸ ਤੋਂ ਜ਼ਿਆਦਾ ਉਹ ਆਉਂਦੇ ਨਹੀਂ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਉੱਥੇ ਦੋਨੋਂ ਦੁਕਾਨਾਂ ਬੰਦ ਕਰਨੀਆਂ ਉਹਨਾਂ ਵਾਸਤੇ ਬਹੁਤ ਔਖਾ ਹੁੰਦਾ ਹੈ। ਤੇ ਹਜੇ ਵੀ ਉਹਨਾਂ ਨੂੰ ਦੇਖ ਲਓ, ਦੋ ਦੁਕਾਨਾਂ ਬੰਦ ਕਰਨੀਆਂ ਇੰਨਾ ਔਖਾ ਹੋਇਆ ਪਿਆ ਨਾ ਕਿ ਉਹਨਾਂ ਦੇ ਫੋਨ ਹੀ ਨਹੀਂ ਸਾਹ ਲੈ ਰਿਹਾ ਕਿ ਫੋਨ ਸਾਹ ਲੈ ਜੇ। ਕਦੀ ਕੁਛ ਹੈ, ਕਦੀ ਕੁਛ ਹੈ, ਉਹਨਾਂ ਦਾ ਬਹੁਤ ਬਿਜ਼ੀ ਟਾਈਮ ਚੱਲਦਾ ਉਹਨਾਂ ਦਾ। ਉਹ ਲੇਬਰ ਦੇ ਹੱਥ 'ਚ ਨਾ ਸ਼ਾਪ ਨਹੀਂ ਛੋੜ ਸਕਦੇ ਆਪਣੀ। ਤੇ ਬਸ ਉਹ ਇਸੀ ਕਰਕੇ ਨਾ ਗਿਣ ਚੁਣ ਕੇ, ਜਿਵੇਂ ਹੁਣ ਉਹ 6 ਤਰੀਕ ਆਏ, 5 ਤਰੀਕ ਰਾਤੀ ਆਏ ਨੇ ਤੇ 6, 7, ਮਤਲਬ ਇਹ ਲਗਾ ਲਓ ਕਿ 7 ਤਰੀਕ ਸ਼ਾਮੀ ਜਾਂ ਮਤਲਬ 8 ਤਰੀਕ ਤੱਕ, 8 ਤੇ ਚਲੇ ਜਾਣ, 8 ਤੇ ਚਲੇ ਗਏ ਨੇ। ਹਾਂ, ਬਸ ਇਹੀ ਹੈ। ਤੇ ਇੰਨਾ ਹੀ ਹੈਗਾ ਜੀ, ਬਸ 3 ਦਿਨ ਦਾ ਹੀ ਬਸ ਉਹਨਾਂ ਦਾ ਹੈਗਾ, ਜ਼ਿਆਦਾ ਨਹੀਂ ਹੈਗਾ। ਤੇ ਬਸ ਜੀ, ਚਲੋ ਸਾਈਕਲ ਆ ਗਈ ਏ ਤੇ ਹੁਣ ਇਹ ਸਾਈਕਲ ਤੇ ਮਸਤੀ ਕਰਨਗੇ ਤੇ ਮੈਂ ਕਿਚਨ 'ਚ ਕੰਮ ਕਰਾਂਗੀ। ਤੇ ਹੁਣ ਜਿਵੇਂ ਜਿਵੇਂ ਕੰਮ ਹੋਏਗਾ, ਮੈਂ ਆਪ ਨੂੰ ਦਿਖਾਨੀ ਹਾਂ। ਤੇ ਇਹ ਲੱਗੇ ਨੇ ਆਪਣੀ ਮਸਤੀ ਕਰਨ, ਆਪਣੀ ਗੱਲਾਂ ਕਰਨ। ਤੇ ਦੇਖੋ ਜੀ ਇਹ ਸਾਈਕਲ, ਤੇ ਇਹ ਮੈਂ ਹੁਣ ਆਪ ਨੂੰ ਸਮਾਨ ਦਿਖਾ ਰਹੀ ਹਾਂ, ਮੈਂ ਕੀ ਲੈ ਕੇ ਆਈ ਹਾਂ। ਤੇ ਇਹ ਮੈਂ ਲੈ ਕੇ ਆਈ ਹਾਂ ਟਾਈਲਸ ਤੇ ਜੋ ਚਿਪਕਦਾ ਹੈ ਨਾ, ਫੋਨ ਨੂੰ ਚਿਪਕਾ ਕੇ, ਮਤਲਬ ਕਿਚਨ ਤੁਸੀਂ ਕੰਮ ਕਰ ਰਹੇ ਹੋ, ਕੋਈ ਦਿਖਾਣਾ ਚਾਹੁੰਦੇ ਹੋ ਤੇ ਫੋਨ ਨੂੰ ਦੀਵਾਰ ਤੇ ਚਿਪਕਾ ਲਓ। ਇਹ ਚਿਪਕਾਣ ਵਾਲੇ ਨੇ। ਉਹ ਬਰਾਊਨ ਸਰਦਾਰ ਜੀ ਦਾ ਕਵਰ ਹੈ, ਬਲੂ ਰੌਨਕ ਦਾ ਕਵਰ ਹੈ ਔਰ ਇਹ ਪਿੰਕ ਜਿਹਦੇ ਉੱਪਰ ਚਿਪਕੂ ਲੱਗਿਆ ਹੋਇਆ ਨਾ, ਉਹ ਮੇਰਾ ਕਵਰ ਹੈ। ਤੇ ਇਹ ਮੈਂ ਇੱਕ ਲਿਆਈ ਹਾਂ ਮਾਈਕ। ਮਤਲਬ ਸੋਚੋ, ਇਹ 2 ਸਾਲ ਬਾਅਦ ਨਾ ਮੈਂ ਹਿੰਮਤ ਕੀਤੀ ਹੈ ਮਾਈਕ ਲੈਣ ਦੀ, ਮਤਲਬ ਮੈਂ ਨਹੀਂ ਲੈਂਦੀ mic.
A few minutes later.
ਤੇ ਬਸ ਜੀ, ਹੁਣ ਆਪਣੀ ਸਬਜ਼ੀ ਕਰ ਲਾਂਗੇ ਤਿਆਰ। ਤੇ ਸਬਜ਼ੀ ਤਿਆਰ ਕਰਾਂਗੇ, ਨਾਲ ਨਾਲ ਮੈਂ ਚਾਹ ਬਣਾ ਲਈ ਸੀ ਤੇ ਨਾਲ ਨਾਲ ਮੇਰਾ ਫੋਨ ਚੱਲ ਰਿਹਾ ਸੀ। ਇੱਕ ਪਾਸੇ ਮੈਂ ਜੱਸ ਲਈ ਮੈਗੀ ਬਣਾ ਰਹੀ ਸਾਂ ਤੇ ਮੈਂ ਆਪ ਨੂੰ ਦਿਖਾਇਆ ਇਹ ਸ਼ਾਹੀ ਪਨੀਰ ਦਾ ਮੈਗੀ, ਇਹ ਸ਼ਾਹੀ ਪਨੀਰ ਮਸਾਲਾ। ਤੇ ਬਸ ਜੀ, ਆਪ ਸਭ ਨੂੰ ਵਲੌਗ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਔਰ ਆਪ ਸਭ ਨੂੰ ਵੀ ਪਤਾ ਹੈ ਕਿ ਸਰਦਾਰ ਜੀ ਆਉਂਦੇ ਨੇ, ਉਦੋਂ ਹੀ ਮੈਂ ਨੀਚੇ ਸਮਾਨ ਲੈਣ ਜਾਂਦੀ ਹਾਂ, ਵਰਨਾ ਮੈਂ ਕੋਈ ਸਮਾਨ ਲੈਣ ਨੀਚੇ ਨਹੀਂ ਜਾਂਦੀ ਇਕੱਲੇ, ਕਿਉਂਕਿ ਮੈਨੂੰ ਇਕੱਲੇ ਜਾਣ ਦੀ ਬਾਹਰ ਆਦਤ ਨਹੀਂ ਹੈ ਤੇ ਮੈਂ ਨਹੀਂ ਜਾਂਦੀ। ਉਹ ਜਦੋਂ ਆਉਣਗੇ, ਮੈਂ ਉਹਨਾਂ ਨਾਲ ਹੀ ਜਾਂਦੀ ਹਾਂ। ਤੇ ਆਪ ਸਭ ਨੇ ਦੇਖ ਲਿਆ, ਸਰਦਾਰ ਜੀ ਆਏ, ਸਾਡਾ ਕੰਮ ਕਿਵੇਂ ਸ਼ੁਰੂ ਹੈ।